ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਗਿਆਰਾਂ ਤਰੀਕ ਨੂੰ ਸਾਡੇ ਇੱਕ ਡਿਲੀਵਰੀ ਹੋਈ ਸੀ, ਕਪਲ ਆਏ ਸੀ ਹਰਿਆਣਾ ਤੋਂ, ਸੰਦੀਪ ਸਿੰਘ ਔਰ ਉਹਨਾਂ ਦੀ ਵਾਈਫ ਰਮਨਦੀਪ ਕੌਰ, ਜਿਨ੍ਹਾਂ ਦੀ ਡਿਲੀਵਰੀ ਹੋਈ ਸੀ ਗਿਆਰਾਂ ਨੂੰ ਔਰ ਉਹਨਾਂ ਦੀ ਬੇਬੀ ਗਰਲ ਹੋਈ ਸੀ, ਜਿਹੜੀ ਉਹਨਾਂ ਨੂੰ ਦਿਖਾਈ ਗਈ ਸੀ। ਔਰ ਉਸ ਤੋਂ ਬਾਅਦ ਉਹਨਾਂ ਦੇ ਬੱਚੇ ਦੇ ਫਾਦਰ ਸੰਦੀਪ ਸਿੰਘ ਜੀ ਨੇ ਇਹ ਇਲਜ਼ਾਮ ਲਗਾਏ ਸੀਗੇ ਕਿ ਮੈਨੂੰ ਬੇਬੀ ਬॉय ਸ਼ੋਅ ਕੀਤਾ ਗਿਆ, ਲੇਕਿਨ ਬੇਬੀ ਗਰਲ ਹੁਣ ਹੈਂਡਓਵਰ ਕੀਤੀ ਜਾ ਰਹੀ ਹੈ, ਔਰ ਉਸ ਨੂੰ ਲੈ ਕੇ ਕਾਫੀ ਵੱਡਾ ਵਿਵਾਦ ਖੜ੍ਹਾ ਹੋਇਆ ਸੀ। ਔਰ ਅਸੀਂ ਉਹਨਾਂ ਨੂੰ ਕਾਫੀ ਕਨਵਿੰਸ ਕੀਤਾ ਔਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਕਿ ਅਗਰ ਕੋਈ ਵੀ ਸ਼ੱਕ ਹੈ, ਉਹਨੂੰ ਦੂਰ ਕਰਨ ਲਈ ਡੀਐਨਏ ਦਾ ਟੈਸਟ ਕਰਵਾਇਆ ਜਾਏ। ਔਰ ਸਾਨੂੰ ਪੁਲਿਸ ਦੀ ਇੰਟਰਵੈਂਸ਼ਨ ਲੈਣੀ ਪਈ ਸੀ ਕਿ ਉਹਨਾਂ ਨੂੰ ਮਨਾਉਣ ਲਈ ਕਿ ਡੀਐਨਏ ਦਾ ਟੈਸਟ ਕੀਤਾ ਜਾਏ। ਔਰ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡੀਐਨਏ ਟੈਸਟ ਦੀ ਰਿਪੋਰਟ ਅੱਜ ਆ ਗਈ ਹੈ ਔਰ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਦੇ ਪੇਰੈਂਟਸ ਦੇ ਸਾਹਮਣੇ ਡੀਐਨਏ ਦੀ ਰਿਪੋਰਟ ਖੋਲ੍ਹੀ ਗਈ ਹੈ, ਜਿਹਦੇ ਵਿੱਚ ਹੰਡਰਡ ਪਰਸੈਂਟ ਇਹ ਪ੍ਰੂਵ ਹੋ ਗਿਆ ਕਿ ਉਹ ਸੰਦੀਪ ਸਿੰਘ ਔਰ ਰਮਨਦੀਪ ਕੌਰ ਉਸ ਬੇਬੀ ਗਰਲ ਦੇ ਬਾਇਓਲੋਜੀਕਲ ਫਾਦਰ ਹੰਡਰਡ ਪਰਸੈਂਟ prove ਹੋ ਗਏ ਨੇ। ਔਰ ਸਾਨੂੰ ਬੜਾ ਮਾਣ ਹੈ ਆਪਣੀ ਸੰਸਥਾ ਦੇ ਉੱਪਰ ਕਿ ਜਿਹੜੇ ਅਸੀਂ ਪਿਛਲੇ ਇੰਨੇ ਸਾਲਾਂ ਤੋਂ ਬੜੇ ਐਥੀਕਲ ਔਰ ਕੁਆਲਿਟੇਟਿਵ ਸਰਵਿਸਿਜ਼ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ, ਅਸੀਂ ਕਰਦੇ ਰਵਾਂਗੇ। ਔਰ ਸਾਨੂੰ ਇਸ ਗੱਲ ਦਾ ਵੀ ਅਸੀਂ ਇੱਕ ਸਮਾਜ ਵਿੱਚ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਦੇ ਇਹ ਬੇਬੀ ਗਰਲ ਗਿਆਰਾਂ ਸਾਲ ਬਾਅਦ ਹੋਈ ਸੀ, ਇਹਨਾਂ ਦੇ ਪਹਿਲੇ ਦੋ ਬੇਟੀਆਂ ਨੇ, ਸਮਾਜ ਦੇ ਵਿੱਚ ਲੜਕੇ ਔਰ ਲੜਕੀ ਨੂੰ ਕੋਈ ਵੀ ਭੇਦਭਾਵ ਨਹੀਂ ਰੱਖਣਾ ਚਾਹੀਦਾ ਕਿਸੇ ਵੀ ਤਰ੍ਹਾਂ ਦੇ, ਔਰ ਚਾਹੇ ਬੇਬੀ ਬॉय ਹੋਏ ਚਾਹੇ ਬੇਬੀ ਗਰਲ ਹੋਏ, ਉਹ ਪਰਮਾਤਮਾ ਦੀ ਨਿਆਮਤ ਹੈ ਔਰ ਉਸ ਦਾ ਆਸ਼ੀਰਵਾਦ ਸਮਝ ਕੇ ਸਾਨੂੰ ਪੇਰੈਂਟਿੰਗ ਅੱਛੀ ਕਰਨੀ ਚਾਹੀਦੀ ਹੈ, ਨਾ ਕਿ ਜੈਂਡਰ ਦੇ ਵਿੱਚ ਸਾਨੂੰ ਕੋਈ ਭੇਦਭਾਵ ਕਰਨਾ ਚਾਹੀਦਾ ਹੈ।
ਸਰ, ਬੱਚੇ ਦੇ ਪੇਰੈਂਟਸ ਵੱਲੋਂ ਬੱਚੇ ਦੀ ਮਾਂ ਕਹਿੰਦੀ ਸੀ ਵੀ ਫੀਡ ਨਹੀਂ ਦੇਣੀ ਅਸੀਂ, ਇੰਨੇ ਦਿਨ ਉਹ ਫੀਡ ਤੋਂ ਬਿਨਾਂ ਰਹੀ, ਤੁਸੀਂ ਫੀਡ ਕਿਸ ਤਰ੍ਹਾਂ ਦਿੰਦੇ?
ਜੀ, ਅਸੀਂ ਉਹਨਾਂ ਅਸੀਂ ਬੱਚੇ ਦੀ ਕੇਅਰ ਕੀਤੀ ਹੈ ਜੀ। ਸਾਡੇ ਪੀਡੀਆਟ੍ਰੀਸ਼ੀਅਨ ਨੇ ਡਾਕਟਰ ਨਿਸ਼ਾ ਮੈਨਨ, ਔਰ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਬੱਚੇ ਨੂੰ ਅਸੀਂ ਜੋ ਵੀ ਕੇਅਰ ਦੇਣੀ ਸੀ, ਅਸੀਂ ਕੇਅਰ ਪ੍ਰੋਵਾਈਡ ਕੀਤੀ ਹੈ। ਉਹਦੀ ਲੋੜੀਂਦਾ ਜੋ ਵੀ ਵੈਕਸੀਨੇਸ਼ਨ ਸੀ, ਉਹ ਵੀ ਕੀਤੀ ਹੈ।
ਹੁਣ ਬੱਚੇ ਨੂੰ ਸੌਂਪਤਾ ਜੀ ਮਾਂ ਬਾਪ ਨੂੰ?
ਜੀ।
ਇਹ ਇਹ ਵਿਵਾਦ ਪੈਦਾ ਹੋਣ ਦੀ ਵਜ੍ਹਾ ਕੀ ਬਣੀ?
ਸਰ
ਉਹ ਕਿਉਂ ਅ, ਜਿਹੜੇ ਪੇਰੈਂਟਸ ਨੇ ਉਹ ਕਿਉਂ ਇਹ ਗੱਲ ਕਹਿ ਰਹੇ ਸੀ ਕਿ ਉਹਨਾਂ ਦਾ ਜਿਹੜਾ ਬੱਚਾ ਬਦਲ ਦਿੱਤਾ ਗਿਆ?
ਹੁਣ ਦੇਖੋ ਜੀ, ਰਿਪੋਰਟ ਆਉਣ ਤੋਂ ਬਾਅਦ ਤੇ ਕਨਫਰਮ ਹੋ ਗਿਆ ਕਿ ਉਹ ਬਾਇਓਲੋਜੀਕਲ ਫਾਦਰ ਨੇ। ਹੁਣ ਕਾਰਨ ਕਾਰਨ ਤੇ ਉਹੀ ਜਾਣਦੇ ਨੇ ਕਿ ਉਹਨਾਂ ਨੇ ਕਿਉਂ ਕਿਹਾ। ਔਰ ਜਿਹੜਾ ਅਸੀਂ ਇਹ ਗੱਲ ਕਹੀ ਹੈ ਕਿ ਸਮਾਜ ਦੇ ਵਿੱਚ ਬੇਟੀ ਔਰ ਬੇਟੇ ਨੂੰ ਲੈ ਕੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ, ਇਹ ਬੜਾ ਦੁਖਦ ਹੈ ਕਿ ਵੀ ਜੇ ਪੇਰੈਂਟਸ ਵੀ ਆਪਣੀ ਔਲਾਦ ਨੂੰ, ਚਾਹੇ ਉਹ ਬੇਟੀ ਹੋਏ ਚਾਹੇ ਬੇਟਾ ਹੋਏ, ਉਹਨੂੰ ਐਕਸੈਪਟ ਨਾ ਕਰਨ, ਇਹ ਸਾਡੇ ਲਈ ਵੀ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ ਸਮਾਜ ਦੇ ਲਈ।
ਸਾਹਿਬ, ਉਹਨਾਂ ਨੇ ਬੱਚਾ ਹੁਣ ਅਡਾਪਟ ਕਰ ਲਿਆ ਜਾਂ ਹਜੇ ਵੀ ਇਨਕਾਰ ਕਰ ਰਹੇ ਨੇ ਕਿਸੇ ਨਾ ਕਿਸੇ ਗੱਲ ਤੋਂ?
ਬੱਚਾ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਦਿੱਤਾ ਜੀ। ਹੁਣ ਰਿਪੋਰਟ ਰਿਪੋਰਟ ਆਉਣ ਤੋਂ ਬਾਅਦ ਤੇ ਉਹਨਾਂ ਨੂੰ ਐਕਸੈਪਟ ਕਰਨਾ ਹੀ ਪਏਗਾ ਜੀ।
ਮੰਨ ਗਏ ਉਹ ਬੱਚਾ? ਨਹੀਂ, ਉਹ ਮੰਨ ਗਏ ਵੀ ਅਸੀਂ ਬੱਚਾ ਅਡਾਪਟ ਕਰ ਲਿਆ?
ਬਿਲਕੁਲ, ਉਹਨਾਂ ਦੇ ਫਾਦਰ ਨੇ ਸਾਨੂੰ ਕਿਹਾ ਕਿ ਅਸੀਂ ਰਿਪੋਰਟ ਆ ਗਈ, ਅਸੀਂ ਠੀਕ ਹੈ ਜੀ, ਅਸੀਂ ਮੰਨਦੇ ਹਾਂ ਜੀ।
ਤੁਸੀਂ ਇਹ ਇਹ
ਛੁੱਟੀ ਦੇ ਦਿੱਤੀ ਗਈ ਜੀ ਹਸਪੀਟਲ ਤੋਂ? ਛੁੱਟੀ ਦੇ ਦਿੱਤੀ ਗਈ ਉਹਨਾਂ ਨੂੰ?
ਹਾਲੇ ਹਸਪੀਟਲ ਦੇ ਵਿੱਚ ਹੀ ਨੇ ਜੀ, ਹੁਣ ਛੁੱਟੀ ਹੋ ਗਈ।
ਤੁਸੀਂ ਇਹਦੀ ਜਾਂਚ ਕਰਾਉਣ ਦੀ ਕੋਈ ਕੋਸ਼ਿਸ਼ ਕੀਤੀ ਹੈ ਕਿ ਅਖੀਰਕਾਰ ਕਿਉਂ ਉਹਨਾਂ ਨੂੰ ਉਹ ਇਹ ਕਿਉਂ ਕਹਿੰਦੇ ਰਹੇ ਕਿ ਉਹਨਾਂ ਨੂੰ ਕਿਸੇ ਨੇ, ਤੁਹਾਡੇ ਹਸਪੀਟਲ ਦੇ ਸਟਾਫ ਨੇ ਕਿਸੇ ਨੇ ਕਿਹਾ ਕਿ ਪਹਿਲਾਂ ਜਿਹੜਾ ਬੱਚਾ ਬੇਬੀ ਬॉय ਸੀਗਾ?
ਇਹ ਅ, ਸਰਾਸਰ ਇੱਕ ਮਨ ਘੜੰਤ ਕਹਾਣੀ ਹੈ ਜੀ। ਸਟਾਫ ਦੇ ਸਾਡੇ ਕਿਸੇ ਬੰਦੇ ਨੇ ਨਹੀਂ ਕਿਹਾ। ਸਾਡੇ ਸਟਾਫ ਦੇ ਵਿੱਚ ਕੌਣ ਨੇ? ਸਾਡੇ ਡਾਕਟਰ ਸਾਹਿਬ ਨੇ, ਗਾਇਨੋਕੋਲੋਜਿਸਟ ਨੇ ਡਾਕਟਰ ਆਕਾਂਕਸ਼ਾ ਔਰ ਨਿਸ਼ਾ ਮੈਨਨ ਡਾਕਟਰ ਸਾਡੇ ਪੀਡੀਆਟ੍ਰੀਸ਼ੀਅਨ ਹੈ, ਜਿਹੜੇ ਬੇਬੀ ਨੂੰ ਰਿਸੀਵ ਕਰਦੇ ਨੇ ਔਰ ਪੇਰੈਂਟਸ ਨੂੰ ਇਹਨਾਂ ਨੇ ਸ਼ੋਅ ਕੀਤਾ ਹੈ ਔਰ ਉਹਨਾਂ ਦੀ ਮਦਰ ਨੂੰ ਸ਼ੋਅ ਕੀਤਾ, ਜਿਨ੍ਹਾਂ ਨੇ ਉਹਨੂੰ ਕਿਸ ਕੀਤਾ ਹੈ। ਉਹਨਾਂ ਨੂੰ ਜੈਨਾਈਟਲਸ ਦਿਖਾਏ ਗਏ ਨੇ, ਬੇਬੀ ਗਰਲ ਹੈ। ਫਿਰ ਫਾਦਰ ਨੂੰ ਬੁਲਾਇਆ ਆ, ਸਾਡੇ ਕੋਲ ਵੀਡੀਓ ਵੀ ਹੈ ਜਿਹਦੇ ਵਿੱਚ ਉਹਨਾਂ ਨੇ ਦੇਖਿਆ ਕਿ ਬੇਬੀ ਗਰਲ ਹੈ ਔਰ ਪ੍ਰੋਟੋਕੋਲ ਦੇ ਹਿਸਾਬ ਨਾਲ ਅਸੀਂ ਸਾਰੀ ਚੀਜ਼ਾਂ ਪੂਰੀਆਂ ਕੀਤੀਆਂ ਔਰ ਸਾਨੂੰ ਅੱਜ ਫਕਰ ਹੈ ਕਿ ਅਸੀਂ ਇਸ ਇਮਤਿਹਾਨ ਦੇ ਵਿੱਚ ਪਾਸ ਹੋਏ ਹਾਂ।
ਬਕਾਇਦਾ ਇੱਕ ਸੀਸੀ ਰਿਪੋਰਟ ਵੀ ਸਾਹਮਣੇ ਆਈ ਸੀ, ਜਿਸ 'ਚ ਫਾਦਰ ਨੂੰ ਤੁਸੀਂ ਦਿਖਾ ਵੀ ਰਹੇ ਹੋ, ਬੱਚੇ ਨੂੰ ਫਾਦਰ ਦੇਖ ਵੀ ਰਹੇ।
ਜੀ ਬਿਲਕੁਲ ਬਿਲਕੁਲ ਜੀ, ਔਰ ਫਾਦਰ ਦੇ ਰਿਐਕਸ਼ਨ ਦੇਖ ਕੇ ਅੱਜ ਸਾਨੂੰ ਬੜਾ ਦੁੱਖ ਹੋ ਰਿਹਾ ਜੀ ਕਿ ਅ, ਉਹਨਾਂ ਨੇ ਬੇਬੀ ਗਰਲ ਨੂੰ ਐਕਸੈਪਟ ਨਹੀਂ ਕੀਤਾ ਸੀ ਉਦੋਂ।
ਹੁਣ ਕੋਈ ਹਸਪੀਟਲ ਵੱਲੋਂ ਐਕਸ਼ਨ ਲਿਆ ਜਾਊਗਾ ਜਾਂ?
ਔਰ ਜੀ, ਉਹ ਮੈਨੇਜਮੈਂਟ ਹੁਣ ਡਿਸਾਈਡ ਕਰੇਗੀ ਉਸ ਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗਗਨਦੀਪ ਸਿੰਘ ਸਚਦੇਵਾ, ਸੀਈਓ ਸੋਹਾਣਾ ਹਸਪੀਟਲ ਮੋਹਾਲੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਥੇ ਇੱਕ ਡਿਲੀਵਰੀ ਦਾ ਕੇਸ ਜਿਹੜਾ ਕਿ ਸਾਹਮਣੇ ਆਇਆ ਸੀ। ਸੰਦੀਪ ਸਿੰਘ ਜੀ ਫਾਦਰ ਤੇ ਰਮਨਦੀਪ ਕੌਰ ਜਿਹੜੇ ਮਦਰ, ਜਿਹਨਾਂ ਉਹਨਾਂ ਦਾ ਇੱਕ ਬੱਚਾ ਇੱਥੇ ਡਿਲੀਵਰ ਹੋਇਆ ਸੀ ਗਿਆਰਾਂ ਤਰੀਕ ਨੂੰ, ਬੇਬੀ ਗਰਲ। ਤੇ ਉਸ ਤੋਂ ਜਦੋਂ ਡਿਲੀਵਰੀ ਹੋਈ, ਡਿਲੀਵਰੀ ਹੋਣ ਤੋਂ ਬਾਅਦ ਬੱਚੇ ਦੇ ਪੇਰੈਂਟਸ ਨੂੰ, ਫਾਦਰ ਨੂੰ ਇਮੀਡੀਏਟਲੀ ਬੱਚੇ ਨੂੰ ਦਿਖਾਇਆ ਗਿਆ, ਮਿਲਾਇਆ ਗਿਆ ਕਿ ਤੁਹਾਡੇ ਬੇਬੀ ਗਰਲ ਬੋਰਨ ਹੋਈ ਹੈ। ਤੇ ਬੱਚੇ ਦੇ ਫਾਦਰ ਨੇ ਇਹ ਗੱਲ ਦੇ ਉੱਤੇ ਹਸਪੀਟਲ ਦੇ ਉੱਤੇ ਇਲਜ਼ਾਮ ਲਗਾ ਦਿੱਤੇ ਕਿ ਇਹ ਜੀ ਬੇਬੀ ਬॉय ਮੈਨੂੰ ਦਿਖਾਇਆ ਗਿਆ ਸੀ ਤੇ ਬੇਬੀ ਗਰਲ ਮੈਨੂੰ ਹੈਂਡਓਵਰ ਕੀਤੀ ਜਾ ਰਹੀ ਹੈ, ਜਿਹੜੇ ਕਿ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਸਮਝਾਇਆ ਗਿਆ ਕਿ ਤੁਹਾਨੂੰ ਬੇਬੀ ਗਰਲ ਹੀ ਦਿਖਾਈ ਗਈ ਸੀ, ਪਰ ਉਹ ਜਿਹੜੇ ਫਾਦਰ ਸਾਹਿਬ ਤੇ ਜਿਹੜੇ ਉਹਨਾਂ ਦੇ ਰਿਲੇਟਿਵ ਸੀ, ਉਸ ਗੱਲ ਤੋਂ ਬਿਲਕੁਲ ਇਨਕਾਰ ਕਰਦੇ ਰਹੇ। ਤੇ ਉਸ ਤੋਂ ਬਾਅਦ ਅਸੀਂ ਹਸਪੀਟਲ, ਸੋਹਾਣਾ ਹਸਪੀਟਲ ਵੱਲੋਂ ਮਦਰ ਤੇ ਫਾਦਰ ਤੇ ਬੱਚੇ ਦਾ ਡੀਐਨਏ ਟੈਸਟ ਜਿਹੜਾ ਕਿ ਭੇਜਿਆ ਗਿਆ ਉਹਨਾਂ ਦੀ ਰਿਕੁਐਸਟ ਤੇ, ਤੇ ਸਾਰੀ ਜਿਹੜੀ ਪ੍ਰਸ਼ਾਸਨ ਹੈ ਉਹਨਾਂ ਨੂੰ ਵੀ ਇਨਫੋਰਮ ਕੀਤਾ ਗਿਆ ਤੇ ਉਹਨਾਂ ਦੇ ਪ੍ਰੋਟੋਕਾਲ ਦੇ ਅਨੁਸਾਰ ਜਿਹੜਾ ਕਿ ਡੀਐਨਏ ਟੈਸਟ ਕਰਾਇਆ ਗਿਆ। ਡੀਐਨਏ ਟੈਸਟ ਦੀ ਰਿਪੋਰਟ ਜਿਹੜੀ ਕਿ ਹੁਣ ਆਈ ਹੈ ਸਾਹਮਣੇ ਸਾਡੇ, ਡੀਐਨਏ ਟੈਸਟ ਦੀ ਰਿਪੋਰਟ ਜੋ ਕਿ ਸਾਡੇ ਸਾਹਮਣੇ ਹੁਣ ਆਈ ਹੈ, ਇਸ ਡੀਐਨਏ ਰਿਪੋਰਟ ਦੇ ਅਨੁਸਾਰ,
ਸਾਹਮਣੇ ਨੀਚੇ।
ਡੀਐਨਏ ਟੈਸਟ ਰਿਪੋਰਟ ਦੇ ਅਨੁਸਾਰ ਜਿਹੜੇ ਕਿ ਬਾਇਓਲੋਜੀਕਲ ਪੇਰੈਂਟਸ ਜਿਹੜੇ ਨੇ ਉਹ ਸੰਦੀਪ ਸਿੰਘ ਤੇ ਰਮਨਦੀਪ ਕੌਰ ਹੀ ਜਿਹੜੇ ਬੱਚੇ ਦੇ ਬਾਇਓਲੋਜੀਕਲ ਪੇਰੈਂਟਸ, ਹੰਡਰਡ ਪਰਸੈਂਟ ਰਿਪੋਰਟ ਦੇ ਵਿੱਚ ਉਹਦੀ ਪੁਸ਼ਟੀ ਹੋਈ ਹੈ ਤੇ ਪ੍ਰੂਫ ਹੋਇਆ ਕਿ ਵੀ ਉਹੀ ਬੇਬੀ ਗਰਲ ਦੇ ਜਿਹੜੇ ਪੇਰੈਂਟਸ ਨੇ। ਤੇ ਅਸੀਂ ਅੱਜ ਸਿਰਫ ਇਹੀ ਇਹ ਜਿਹੜਾ ਡੀਐਨਏ ਰਿਪੋਰਟ ਪੁਲਿਸ ਦੀ ਤੇ ਪ੍ਰਸ਼ਾਸਨ ਦੀ ਹ- ਮੌਜੂਦਗੀ ਦੇ ਸਾਹਮਣੇ ਰਿਪੋਰਟ ਜਿਹੜੀ ਹੈ, ਇਹ ਰਿਪੋਰਟ ਓਪਨ ਕੀਤੀ ਗਈ ਤੇ ਉਹਨਾਂ ਦੇ ਪੇਰੈਂਟਸ ਤੇ ਉਹਨਾਂ ਦੇ ਰਿਲੇਟਿਵਸ ਜਿਹੜੇ ਨੇ ਉਹਨਾਂ ਦੇ ਸਾਹਮਣੇ ਤੇ ਪੂਰੇ ਪ੍ਰੋਟੋਕਾਲ ਦੇ ਅਨੁਸਾਰ ਇਹ ਰਿਪੋਰਟ ਉਹਨਾਂ ਨੂੰ ਦਿਖਾਈ ਗਈ ਤੇ ਉਹ ਰਿਪੋਰਟ ਦੇ ਵਿੱਚ ਇਹੀ ਪਾਇਆ ਗਿਆ ਕਿ ਬੱਚੇ ਦੇ ਮਾਪੇ ਉਹੀ ਨੇ ਤੇ ਹੁਣ ਉਹਨਾਂ ਨੇ ਐਕਸੈਪਟ ਕੀਤਾ ਹੈ ਕਿ ਜੀ ਬੱਚਾ ਸਾਡਾ ਹੀ ਹੈ। ਤੇ ਮੈਂ ਇਹ ਸਿਰਫ ਅੱਜ ਸੰਦੇਸ਼ ਦੇਣਾ ਚਾਹੁੰਦਾ ਕਿ ਬੱਚੇ ਜਿਹੜੇ ਨੇ, ਬੇਬੀ ਬॉय, ਬੇਬੀ ਗਰਲ, ਪਰਮਾਤਮਾ ਦਾ ਦਿੱਤਾ ਰੂਪ ਨੇ ਤੇ ਆਪਾਂ ਨੂੰ ਜੋ ਬੱਚਾ ਸੋਹਾਣਾ ਹਸਪੀਟਲ ਵਿੱਚ ਜਿਵੇਂ ਹੋਇਆ, ਇਸ ਚੀਜ਼ ਦੇ ਉੱਤੇ ਗਲਤ ਇਲਜ਼ਾਮ ਲਗਾ ਕੇ ਪਹਿਲਾਂ ਵੀ ਪ੍ਰੈਸ ਦੇ ਵਿੱਚ ਦੱਸਿਆ ਗਿਆ, ਸਾਰੀ ਜਗ੍ਹਾ ਤੇ ਗੱਲ ਫੈਲਾਈ ਗਈ ਕਿ ਜੀ ਇਹ ਬੱਚਾ ਸਾਨੂੰ ਗਲਤ ਬੱਚਾ ਦੇ ਦਿੱਤਾ ਗਿਆ ਹੈ। ਤੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਇੱਥੇ ਸੋਹਾਣਾ ਹਸਪੀਟਲ ਵਿੱਚ ਹਰ ਕੰਮ ਜਿਹੜਾ ਬੜਾ ਐਥੀਕਲ ਵੇ ਨਾਲ ਹੁੰਦਾ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਜਿਹੜੀ ਚੀਜ਼ ਨਹੀਂ ਹੁੰਦੀ। ਸੋ ਇਹੀ ਅੱਜ ਅਸੀਂ ਇੱਕ ਛੋਟਾ ਜਿਹਾ ਸੰਦੇਸ਼ ਜਾਂ ਛੋਟਾ ਜਿਹਾ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦੀ ਪੁਸ਼ਟੀ ਕਰ ਰਹੇ ਹਾਂ। ਧੰਨਵਾਦ।